ਸਤਿ ਸ਼੍ਰੀ ਅਕਾਲ ਪੰਜਾਬੀਓ। ਕੈਨੇਡਾ ਸਰਕਾਰ ਨੇ ਭਾਰਤੀ ਵਿਦਿਆਰਥੀਆਂ ਨੂੰ ਵੱਡਾ ਝਟਕਾ ਦਿੱਤਾ, ਨਹੀਂ ਹੋਣਗੇ PR। Trudeau ਸਰਕਾਰ ਨੇ ਡਾਇਰੈਕਟਲੀ ਚੇਤਾਵਨੀ ਦਿੱਤੀ ਆ ਸਟੂਡੈਂਟ ਵੀਜ਼ੇ ਵਾਲਿਆਂ ਨੂੰ ਕਿ ਜਿਹੜਾ ਵੀ ਸਟੂਡੈਂਟ ਵੀਜ਼ਾ ਤੇ ਪੜ੍ਹਨ ਆ ਰਿਹਾ ਕੈਨੇਡਾ, ਵਾਪਸ ਆਪਣੇ ਮੁਲਕ ਪਰਤੇ, ਇੱਕ ਐਜੂਕੇਸ਼ਨ ਲੈਵਲ ਲਈ ਆਇਆ ਤੇ ਪੜ੍ਹਾਈ ਲੈ ਕੇ ਵਾਪਸ ਚਲਾ ਜਾਵੇ ਆਪਣੇ ਦੇਸ਼, ਨਹੀਂ ਕੀਤਾ ਜਾਵੇਗਾ ਪੱਕਾ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਸਟੂਡੈਂਟ ਸਤੰਬਰ ਜਾਂ ਜਨਵਰੀ ਇਨਟੇਕ ਦੇ ਵਿੱਚ ਕੈਨੇਡਾ ਜਾ ਕੇ ਉੱਥੇ ਵਸਨੀਕ ਹੋਣ ਬਾਰੇ ਸੋਚ ਰਹੇ ਆ, ਉਹਨਾਂ ਲਈ ਇਹ ਬਹੁਤ ਹੀ ਮਾੜੀ ਖਬਰ ਆ, ਕਿਉਂਕਿ ਕੈਨੇਡਾ ਸਰਕਾਰ ਨੇ ਸਿੱਧੇ ਤੌਰ ਤੇ ਚੇਤਾਵਨੀ ਦਿੱਤੀ ਆ ਜੋ ਬੱਚੇ ਕੈਨੇਡਾ ਜਾ ਕੇ ਪੜ੍ਹ ਕੇ ਉੱਥੇ ਸੈਟਲ ਹੋਣ ਦੀ ਕੋਸ਼ਿਸ਼ ਕਰਦੇ ਆ ਕਿ ਜਿਹੜੇ ਪਹਿਲਾਂ ਚੱਲ ਗਏ ਉਹਨਾਂ ਲਈ ਤਾਂ ਉਹੀ ਜੋ ਸ਼ਡਿਊਲ ਚੱਲਿਆ ਪਹਿਲਾਂ ਉਹੀ ਚੱਲਣਾ, ਪਰ ਇਹ ਬਦਲਾਵ ਜੋ ਨਵੇਂ ਸਟੂਡੈਂਟ 2024 ਦੇ ਨਵੇਂ ਬੈਚ ਦੇ ਬੱਚੇ ਜਾਣਗੇ, ਉਹਨਾਂ ਨੂੰ ਦਿੱਕਤ ਦਾ ਸਾਹਮਣਾ ਕਰਨਾ ਪੈ ਸਕਦਾ, ਉਹਨਾਂ ਨੂੰ ਪਰੇਸ਼ਾਨੀ ਆ ਸਕਦੀ ਆ ਉੱਥੇ PR ਲੈਣ ਦੇ ਵਿੱਚ। ਕੈਨੇਡਾ ਦੀ ਟਰੂਡੋ ਸਰਕਾਰ ਨੇ ਇਹ ਸਿੱਧੇ ਤੌਰ ਤੇ ਕਹਿ ਦਿੱਤਾ ਕਿ ਬੱਚੇ ਇੱਥੇ ਪੜ੍ਹਾਈ ਲਈ ਆਉਂਦੇ ਆ, ਪੜ੍ਹ ਲਿਖ ਕੇ ਚੰਗੀ ਐਜੂਕੇਸ਼ਨ ਲੈ ਕੇ ਆਪਣੇ ਦੇਸ਼ ਵਾਪਸ ਪਰਤ ਜਾਣ। ਜੀ ਹਾਂ, ਕਿਸੇ ਵੀ ਦੇਸ਼ ਦੇ ਵਿਦਿਆਰਥੀ ਹੋਣ, ਉਹ ਆਪਣੇ ਦੇਸ਼ ਵਾਪਸ ਜਾਣ, ਕਿਉਂਕਿ ਕੈਨੇਡਾ ਸਰਕਾਰ ਨੇ ਉੱਥੇ ਵੱਧ ਰਹੀ ਮਹਿੰਗਾਈ, ਜੋ ਰਿਸੈਸ਼ਨ ਚੱਲ ਰਿਹਾ, ਕਿਉਂਕਿ ਕੈਨੇਡਾ ਦੇ 2 ਸਾਲ ਹਲੇ ਦੱਸ ਰਹੇ ਆ ਕਿ 2 ਸਾਲ ਹਾਲਾਤ ਆ ਜਿਹੜੇ ਉਹ ਖਰਾਬ ਰਹਿਣ ਵਾਲੇ ਆ। ਇੱਦਾਂ ਦਾ ਰਿਸੈਸ਼ਨ ਚੱਲਿਆ ਹੋਇਆ ਕਿ 2 ਸਾਲ ਉੱਥੇ ਮਾੜੇ ਹਾਲਾਤ ਹਲੇ ਰਹਿ ਸਕਦੇ ਆ। ਕੈਨੇਡਾ ਦੇ ਵਿੱਚ ਕੰਮ ਦੀ ਕਮੀ ਨੂੰ ਦੇਖਦੇ ਹੋਏ ਜਾਂ ਉੱਥੇ ਜੋ ਆਪਣੇ ਇੰਡੀਅਨ ਹੀ ਸਭ ਤੋਂ ਵੱਧ ਕੈਨੇਡਾ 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 ਕਰ ਰਹੇ ਆ ਕਿ ਕੈਨੇਡਾ ਜਾ ਕੇ ਹੀ ਪੜ੍ਹਨਾ ਜਾਂ ਕੈਨੇਡਾ ਪੱਕੇ ਹੋਣਾ, ਕੈਨੇਡਾ ਜਾ ਕੇ ਵਰਕ ਪਰਮਿਟ ਲੈਣਾ, ਉਹਨਾਂ ਲਈ ਇਹ ਚੇਤਾਵਨੀ ਆ, ਜੋ ਸਟੂਡੈਂਟ ਉੱਥੇ ਪੜ੍ਹੇਗਾ, ਆਪਣੀ ਪੜ੍ਹਾਈ ਪੂਰੀ ਹੋਣ ਤੋਂ ਬਾਅਦ ਆਪਣੇ ਆਪਣੇ ਵਤਨ ਵਾਪਸ ਆ ਜਾਵੇ। ਕੈਨੇਡਾ ਸਰਕਾਰ ਨੇ ਸਿੱਧੇ ਤੌਰ ਤੇ ਸਾਰੇ ਸਟੂਡੈਂਟਾਂ ਨੂੰ ਇਹ ਕਹਿ ਦਿੱਤਾ, ਜੋ ਨਵੇਂ ਇਨਟੇਕ ਲਈ ਬੱਚੇ ਜਾ ਰਹੇ ਆ ਉਹਨਾਂ ਲਈ ਇਹ ਬਹੁਤ ਹੀ ਮਾੜੀ ਖਬਰ ਨਿਕਲ ਕੇ ਆਈ ਆ। ਹੁਣ ਦੇਖਦੇ ਆ ਆਉਣ ਵਾਲੇ ਸਮੇਂ ਦੇ ਵਿੱਚ ਕਿ ਕੈਨੇਡਾ ਸਰਕਾਰ ਸਿਰਫ ਇਹ ਗੱਲਾਂ ਕਰ ਰਹੀ ਆ ਜਾਂ ਬੱਚਿਆਂ ਨੂੰ ਅੱਗੇ PR ਦੇਣ ਦੇ ਵਿੱਚ ਕੋਈ ਕਾਨੂੰਨੀ ਬਦਲਾਵ ਕਰੇਗੀ ਜਾਂ ਉਹਨਾਂ ਨੂੰ PR ਦੇਵੇਗੀ। ਅੱਗੇ ਦੀ ਜਾਣਕਾਰੀ ਲਈ ਬਣੇ ਰਹੋ ਸਾਡੇ ਨਾਲ। ਅਸੀਂ ਪਬਲਿਕ ਮੀਡੀਆ ਤੋਂ। ਸਤਿ ਸ਼੍ਰੀ ਅਕਾਲ, ਧੰਨਵਾਦ ਜੀ।